ਆਪਣੇ YouTube channel ਉੱਪਰ ਸਾਰੇ ਕਿਸਾਨ ਭਰਾਵਾਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਅੱਜ ਆਪਾਂ ਵੀਡੀਓ ਦੇ ਵਿੱਚ ਗੱਲ ਕਰਾਂਗੇ ਬਾਸਮਤੀ ਤੇ ਮੁੱਛਲ ਬੋਲੀ ਦੇ ਉੱਪਰ ਕੀ ਰੇਟ ਵਿਕ ਰਹੀਆਂ ਨੇਗੀਆਂ ਅਤੇ ਤੁਹਾਨੂੰ ਕੱਲੀ ਕੱਲੀ ਮੰਡੀ ਦੀ ਜਾਣਕਾਰੀ ਦੇਵਾਂਗੇ। ਬਣੇ ਰਹੋ ਵੀਡੀਓ ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਿਵੇਂ ਕਿ ਆਪਾਂ ਪਿਛਲੇ ਕਈ ਦਿਨਾਂ ਤੋਂ ਬਾਸਮਤੀ ਤੇ ਮੁੱਛਲ ਦੇ ਰੇਟ ਵੱਧਦੇ ਦੇਖ ਰਹੇ ਹਾਂ, ਉਸੇ ਤਰ੍ਹਾਂ ਹੀ ਆਪਾਂ ਤੁਹਾਨੂੰ ਅੱਜ ਫੇਰ ਨਵੀਂ ਜਾਣਕਾਰੀ ਦਿੰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹਾਂ ਚੀਕਾ ਮੰਡੀ ਤੋਂ। ਇੱਥੇ 1509 ਦਾ ਰੇਟ ਜਿਹੜਾ ਬੋਲੀ ਵਾਲਾ ਅੱਜ ਦਾ, ਉਹ ਹੈਗਾ 3100 ਤੋਂ ਲੈ ਕੇ 3300 ਦੇ ਵਿਚਕਾਰ ਵਿਕਿਆ ਚੰਗੀ ਢੇਰੀ ਦਾ। ਇਸ ਦੇ ਨਾਲ ਹੀ 17 18 ਦਾ ਰੇਟ ਬੋਲੀ ਵਾਲਾ 3300 ਤੋਂ ਲੈ ਕੇ 3700 ਦੇ ਵਿਚਕਾਰ ਵਿਕਿਆ। ਇਸ ਦੇ ਨਾਲ ਹੀ 1401 ਦਾ ਰੇਟ ਬੋਲੀ ਵਾਲਾ ਜੋ ਉਹ ਹੈਗਾ 3800 ਤੋਂ ਲੈ ਕੇ 4000 ਪਲੱਸ ਵਿਕਿਆ। 1885 ਦਾ ਰੇਟ ਬੋਲੀ ਵਾਲਾ 3300 ਤੋਂ ਲੈ ਕੇ 3500 ਦੇ ਵਿਚਕਾਰ ਵਿਕਿਆ। 1121 ਦਾ ਰੇਟ 3800 ਤੋਂ ਲੈ ਕੇ 4200 ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਮੂਣਕ ਮੰਡੀ ਦੀ ਗੱਲ ਕਰ ਲਈਏ, ਇੱਥੇ 1509 ਦਾ ਰੇਟ 3050 ਰੁਪਈਆਂ ਤੋਂ ਲੈ ਕੇ 3320 ਰੁਪਈਆਂ ਤੱਕ ਵਿਕਿਆ ਅਤੇ 1121 ਦਾ ਰੇਟ 3850 ਰੁਪਈਆਂ ਤੋਂ ਲੈ ਕੇ 4000 ਰੁਪਏ ਤੱਕ ਵਿਕਿਆ ਅਤੇ 17 18 ਦਾ ਰੇਟ 3500 ਤੋਂ ਲੈ ਕੇ 3730 ਰੁਪਈਆਂ ਤੱਕ ਵਿਕਿਆ ਅਤੇ 1401 ਦਾ ਰੇਟ 3500 ਤੋਂ ਲੈ ਕੇ 3850 ਰੁਪਈਆਂ ਤੱਕ ਵਿਕਿਆ। ਇਸ ਤੋਂ ਅੱਗੇ ਸਿਰਸਾ ਮੰਡੀ ਦੀ ਗੱਲ ਕਰੀਏ, ਇੱਥੇ 17 18 ਦਾ ਰੇਟ ਅੱਜ ਦਾ ਬੋਲੀ ਵਾਲਾ 3500 ਤੋਂ ਲੈ ਕੇ 3800 ਦੇ ਵਿਚਕਾਰ ਵਿਕਿਆ ਅਤੇ 1401 ਦਾ ਰੇਟ 4000 ਪਲੱਸ ਵਿਕਿਆ ਅਤੇ 1847 ਦਾ ਰੇਟ 2800 ਤੋਂ ਲੈ ਕੇ 3000 ਰੁਪਏ ਤੱਕ ਵਿਕਿਆ। 1509 ਦਾ ਰੇਟ 3050 ਤੋਂ ਲੈ ਕੇ 3310 ਰੁਪਈਆਂ ਤੱਕ ਵਿਕਿਆ। ਇਸ ਤੋਂ ਅੱਗੇ ਰਾਣੀਆਂ ਮੰਡੀ ਦੀ ਗੱਲ ਕਰੀਏ, ਇੱਥੇ 1509 ਦਾ ਰੇਟ 3000 ਤੋਂ ਲੈ ਕੇ 3220 ਰੁਪਈਆਂ ਤੱਕ ਵਿਕਿਆ। 1847 ਦਾ ਰੇਟ 2800 ਰੁਪਏ ਤੱਕ ਵਿਕਿਆ। 1401 ਦਾ ਰੇਟ 4100 ਤੋਂ ਲੈ ਕੇ 4200 ਦੇ ਵਿਚਕਾਰ ਵਿਕਿਆ। 1121 ਦਾ ਰੇਟ 3800 ਤੋਂ ਲੈ ਕੇ 4080 ਰੁਪਈਆਂ ਤੱਕ ਵਿਕਿਆ। ਇਸ ਤੋਂ ਅੱਗੇ ਕਰਨਾਲ ਮੰਡੀ ਦੀ ਗੱਲ ਕਰੀਏ, ਇੱਥੇ 1509 ਦਾ ਰੇਟ 3250 ਰੁਪਈਆਂ ਤੋਂ ਲੈ ਕੇ 3400 ਤੱਕ ਵਿਕਿਆ। 1401 ਦਾ ਰੇਟ 3500 ਤੋਂ ਲੈ ਕੇ 3880 ਰੁਪਈਆਂ ਤੱਕ ਵਿਕਿਆ ਅਤੇ 1847 ਦਾ ਰੇਟ 2830 ਰੁਪਈਆਂ ਤੋਂ ਲੈ ਕੇ 2950 ਰੁਪਈਆਂ ਤੱਕ ਵਿਕਿਆ। PV01 ਦਾ ਰੇਟ 3300 ਤੋਂ ਲੈ ਕੇ 3400 ਦੇ ਵਿਚਕਾਰ ਵਿਕਿਆ। ਇਸ ਤੋਂ ਅੱਗੇ ਗੋਹਾਣਾ ਮੰਡੀ ਦੀ ਗੱਲ ਕਰੀਏ, ਇੱਥੇ 17 18 ਦਾ ਰੇਟ 3600 ਤੋਂ ਲੈ ਕੇ 3780 ਰੁਪਈਆਂ ਤੱਕ ਵਿਕਿਆ ਅਤੇ 1847 ਦਾ ਰੇਟ 3000 ਰੁਪਏ ਤੱਕ ਵਿਕਿਆ। 1401 ਦਾ ਮੁਸਲ ਦਾ ਰੇਟ 3300 ਤੋਂ ਲੈ ਕੇ 3700 ਦੇ ਵਿਚਕਾਰ ਵਿਕਿਆ। ਇਸ ਦੇ ਨਾਲ ਹੀ ਫਤਿਹਾਬਾਦ ਮੰਡੀ ਦੇ ਵਿੱਚ 1509 ਦਾ ਰੇਟ 3100 ਤੋਂ ਲੈ ਕੇ 3280 ਰੁਪਈਆਂ ਤੱਕ ਵਿਕਿਆ। 1121 ਦਾ ਰੇਟ 4200 ਰੁਪਏ ਤੋਂ ਲੈ ਕੇ 4300 ਰੁਪਏ ਤੱਕ ਵਿਕਿਆ ਅਤੇ 17 18 ਦਾ ਰੇਟ 3750 ਰੁਪਈਆਂ ਤੱਕ ਵਿਕਿਆ।
1401 ਦਾ ਰੇਟ 3840 ਰੁਪਈਆਂ ਤੱਕ ਵਿਕਿਆ। ਇਸ ਤੋਂ ਅੱਗੇ ਸਮਾਲਖਾਂ ਮੰਡੀ ਦੀ ਗੱਲ ਕਰੀਏ ਤਾਂ ਉੱਥੇ 1401 ਦਾ ਰੇਟ ਮੁੱਛਲ ਦਾ 3350 ਰੁਪਈਆਂ ਤੋਂ ਲੈ ਕੇ 3780 ਰੁਪਈਆਂ ਤੱਕ ਵਿਕਿਆ। 1509 ਦਾ ਰੇਟ 3050 ਤੋਂ ਲੈ ਕੇ 3380 ਰੁਪਈਆਂ ਤੱਕ ਵਿਕਿਆ। 17 18 ਦਾ ਰੇਟ 3800 ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਨਰਵਾਣਾ ਮੰਡੀ ਦੀ ਗੱਲ ਕਰੀਏ, ਇੱਥੇ 1509 ਦਾ ਰੇਟ 3100 ਤੋਂ ਲੈ ਕੇ 3400 ਰੁਪਏ ਤੱਕ ਵਿਕਿਆ ਅਤੇ 1692 ਦਾ ਰੇਟ 3300 ਰੁਪਏ ਤੱਕ ਵਿਕਿਆ। 1401 ਦਾ ਰੇਟ 3480 ਰੁਪਈਆਂ ਤੋਂ ਲੈ ਕੇ 3880 ਰੁਪਈਆਂ ਤੱਕ ਵਿਕਿਆ। ਇਸ ਤੋਂ ਅੱਗੇ ਨਫਜ਼ਗੜ੍ਹ ਮੰਡੀ ਦੀ ਗੱਲ ਕਰ ਲਈਏ, ਇੱਥੇ 1509 ਦਾ ਰੇਟ 3200 ਤੋਂ ਲੈ ਕੇ 3420 ਰੁਪਈਆਂ ਤੱਕ ਵਿਕਿਆ। 1847 ਦਾ ਰੇਟ 2800 ਤੋਂ ਲੈ ਕੇ 3050 ਰੁਪਈਆਂ ਤੱਕ ਵਿਕਿਆ। 17 18 ਦਾ ਰੇਟ 3200 ਤੋਂ ਲੈ ਕੇ 3500 ਦੇ ਵਿਚਕਾਰ ਵਿਕਿਆ ਅਤੇ 1401 ਦਾ ਰੇਟ 3570 ਰੁਪਈਆਂ ਤੋਂ ਲੈ ਕੇ 4000 ਰੁਪਏ ਤੱਕ ਵਿਕਿਆ। 1121 ਦਾ ਰੇਟ 4300 ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਗਨੌਰ ਮੰਡੀ ਦੀ ਗੱਲ ਕਰੀਏ, ਇੱਥੇ 1509 ਦਾ ਰੇਟ 3000 ਤੋਂ ਲੈ ਕੇ 3300 ਤੱਕ ਅਤੇ 17 18 ਦਾ ਰੇਟ 3700 ਤੋਂ ਲੈ ਕੇ 3800 ਦੇ ਵਿਚਕਾਰ ਵਿਕਿਆ। 11 21 ਦਾ ਰੇਟ 4300 ਪਲੱਸ ਵਿਕਿਆ। ਇਸ ਤੋਂ ਅੱਗੇ ਅਬੋਹਰ ਮੰਡੀ ਦੀ ਗੱਲ ਕਰੀਏ, ਇੱਥੇ 1509 ਦਾ ਰੇਟ 3100 ਤੋਂ ਲੈ ਕੇ 3200 ਦੇ ਵਿਚਕਾਰ ਵਿਕਿਆ। 11 21 ਦਾ ਰੇਟ 3800 ਤੋਂ ਲੈ ਕੇ 4050 ਰੁਪਈਆਂ ਤੱਕ ਵਿਕਿਆ। 1401 ਦਾ ਰੇਟ 3700 ਤੋਂ ਲੈ ਕੇ 3880 ਰੁਪਈਆਂ ਤੱਕ ਵਿਕਿਆ। 17 18 ਦਾ ਰੇਟ 3500 ਰੁਪਏ ਤੱਕ ਵਿਕਿਆ ਅਤੇ 1885 ਦਾ ਰੇਟ 3480 ਰੁਪਈਆਂ ਤੱਕ ਵਿਕਿਆ ਅਤੇ 1847 ਦਾ ਰੇਟ 2950 ਰੁਪਈਆਂ ਤੱਕ ਵਿਕਿਆ। ਇਸ ਤੋਂ ਅੱਗੇ ਕੋਟਕਪੂਰਾ ਮੰਡੀ ਦੀ ਗੱਲ ਕਰੀਏ, ਇੱਥੇ 1509 ਦਾ ਰੇਟ 3000 ਤੋਂ ਲੈ ਕੇ 3300 ਰੁਪਏ ਤੱਕ ਵਿਕਿਆ ਅਤੇ 1121 ਦਾ ਰੇਟ 3700 ਤੋਂ ਲੈ ਕੇ 4000 ਪਲੱਸ ਵਿਕਿਆ। ਇਸ ਤੋਂ ਅੱਗੇ ਸੰਗਰੂਰ ਮੰਡੀ ਦੀ ਗੱਲ ਕਰੀਏ, ਇੱਥੇ 1509 ਦਾ ਰੇਟ 3200 ਤੋਂ ਲੈ ਕੇ 3400 ਦੇ ਵਿਚਕਾਰ ਵਿਕਿਆ ਅਤੇ 1847 ਦਾ ਰੇਟ 2930 ਰੁਪਈਆਂ ਤੱਕ ਵਿਕਿਆ। 1121 ਦਾ ਰੇਟ 3800 ਤੋਂ ਲੈ ਕੇ 4000 ਪਲੱਸ ਵਿਕਿਆ ਅਤੇ 17 18 ਦਾ ਰੇਟ 3400 ਤੋਂ ਲੈ ਕੇ 3780 ਰੁਪਈਆਂ ਤੱਕ ਵਿਕਿਆ। ਇਸ ਦੇ ਨਾਲ ਹੀ ਪਾਤੜਾਂ ਮੰਡੀ ਦੀ ਗੱਲ ਕਰੀਏ, ਇੱਥੇ 1509 ਦਾ ਰੇਟ 3000 ਤੋਂ ਲੈ ਕੇ 3320 ਰੁਪਈਆਂ ਤੱਕ ਵਿਕਿਆ ਅਤੇ 17 18 ਦਾ ਰੇਟ 3420 ਰੁਪਈਆਂ ਤੋਂ ਲੈ ਕੇ 3740 ਰੁਪਈਆਂ ਤੱਕ ਵਿਕਿਆ ਅਤੇ 1847 ਦਾ ਰੇਟ 2950 ਰੁਪਈਆਂ ਤੱਕ ਵਿਕਿਆ। ਮੁੱਛਲ 1401 ਦਾ ਰੇਟ 3500 ਤੋਂ ਲੈ ਕੇ 4000 ਰੁਪਏ ਤੱਕ ਵਿਕਿਆ। ਇਹ ਸੀ ਪੰਜਾਬ ਤੇ ਹਰਿਆਣੇ ਦੀਆਂ ਵੱਖ-ਵੱਖ ਮੰਡੀਆਂ ਦੇ ਤਾਜ਼ੇ ਤੇ ਨਵੇਂ ਰੇਟ ਬਾਂਸਮਤੀ ਤੇ ਮੁੱਛਲ ਦੇ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੇਕਰ ਜਾਣਕਾਰੀ ਚੰਗੀ ਲੱਗਦੀ ਆ।